ਚਲੋ, ਸਤਿ ਸ੍ਰੀ ਅਕਾਲ ਵੀਰ ਜੀ। ਅੱਜ Sonu ਰੰਧਾਵਾ ਡੇਅਰੀ ਫਾਰਮ ਤੇ ਵੀਰ ਜੀ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਵੀਰ ਜੀ ਤੁਹਾਡੇ ਭਰਾ ਦੇ ਫਾਰਮ ਦੇ ਉੱਤੇ ਵੀਰ ਜੀ ਨਵੀਆਂ ਝੋਟੀਆਂ ਦਾ ਸਟਾਕ ਆਇਆ ਵਾ। ਅੱਜ ਤੁਹਾਨੂੰ ਤਿੰਨ ਚਾਰ ਝੋਟੀਆਂ ਵਿਖਾਉਣੀਆਂ ਵਾ। ਝੋਟੀਆਂ ਮਾਲਕ ਦੀ ਕਿਰਪਾ ਨਾਲ ਆਪਣੇ ਕੋਲ ਟੌਪ ਦੀਆਂ 10 11 ਵਾ, ਪਰ ਤਿੰਨ ਚਾਰ ਹੀ ਵਿਖਾਉਣੀਆਂ ਟੌਪ ਦੀਆਂ। ਫਿਰ ਆਉਣ ਵਾਲੇ ਪਾਰਟ 1, 2, 3 ਪਾਰਟਾਂ ਦੇ ਵਿੱਚ ਤੁਹਾਨੂੰ ਮਾਲ ਵਿਖਾਇਆ ਜਾਊਗਾ। ਝੋਟੀ ਵੀਰ ਜੀ ਆਪਣੇ ਮਹਾਰਾਜ ਦੀ ਕਿਰਪਾ ਨਾਲ ਟੌਪ ਤੋਂ ਟੌਪ ਆਪਣੇ ਫਾਰਮ ਤੇ ਅੱਜ ਆਪਣੇ ਕੋਲ ਜਿੱਦਾਂ ਦੀ ਚਾਹੀਦੀ ਉਦਾਂ ਦੀ ਵੀਰ ਜੀ ਮਿਲ ਜੂਗੀ ਝੋਟੀ। ਚੰਗੀ ਤੋਂ ਚੰਗੀ ਝੋਟੀ ਅੱਜ ਆਪਣੇ ਕੋਲ 15, 18, 20 ਕਿਲੋ ਦੁੱਧ ਵਾਲੀਆਂ ਵੀ ਝੋਟੀਆਂ। ਇੱਕ ਆਪਣੇ ਕੋਲ ਪਿਓਰ ਨੀਲੀ ਰਾਵੀ ਝੋਟੀ ਆਈ ਆ ਬੜੇ ਚਿਰ ਬਾਅਦ। ਨੀਲੀ ਰਾਵੀ ਦਾ ਬੜਾ ਸ਼ੌਂਕ ਸੀ, ਉਹ ਵੀ ਫਾਰਮ ਤੇ ਆਈ ਆ। ਬਾਕੀ ਵੀਰ ਜੀ ਭਰਾ ਤੁਹਾਡੇ ਦਾ ਪਿੰਡ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਵੀਰ ਜੀ। ਬਟਾਲਾ ਵੀ 6-7 ਕਿਲੋਮੀਟਰ ਆ ਤੇ ਮਹਿਤਾ ਚੌਂਕ ਵੀ 6-7 ਕਿਲੋਮੀਟਰ ਆ। ਤੇ ਬਾਕੀ ਵੀਰ ਜੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਸਬਸਕ੍ਰਾਈਬਰ, ਨਾਲ ਲੱਗਾ ਘੰਟੀ ਦਾ ਬਟਨ ਦੱਬੋ ਕਿ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਵੀਰਾਂ ਨੂੰ ਪਹੁੰਚ ਸਕੇ ਵੀਰ ਜੀ। ਹੁਣ ਆਪਾਂ ਤੁਹਾਨੂੰ ਵੀਰ ਜੀ ਪਹਿਲਾ ਸੂਆ ਝੋਟੀ ਚਾਰ ਦੰਦ ਮੂੰਹ ਤੋਂ ਵਿਖਾਉਣ ਲੱਗੇ ਆ। ਪੂਰੇ ਟੌਪ ਦੀ ਪਿੱਠ ਪੁੜਾ ਥਣ ਲੇਵਾ ਇਹੋ ਜਿਹੇ ਵਿਰਲੀਆਂ ਨੂੰ ਲੱਗਦਾ ਜੇ ਸਿੰਗ ਸ਼ਿੰਗਾਰ ਵੀ। ਆਓ ਵੀਰ ਤੁਹਾਨੂੰ ਝੋਟੀ ਮਹਾਰਾਜ ਦੀ ਕਿਰਪਾ ਨਾਲ ਸਿੰਗ ਸ਼ਿੰਗਾਰ ਪਹਿਲਾਂ ਤਾਜੀ ਸੂਈ ਆ ਜੀ, ਪਹਿਲਾਂ ਸਿੰਗ ਸ਼ਿੰਗਾਰ ਚੈੱਕ ਕਰੋ ਝੋਟੀ ਦਾ। ਪਿੱਛੇ ਕੈਮਰਾ ਲਾ ਕੇ ਵਿਖਾਲ ਬੇਟਾ, ਥਣ ਲੇਵੇ ਦਾ ਅੰਦਾਜ਼ਾ ਲਵਾ ਪਿੱਛੇ ਵੀ ਇਹੋ ਜਿਹਾ ਲੱਗਦਾ ਪਹਿਲਾਂ ਕੱਟੀਆਂ। ਦੇਖੋ ਵੀਰੇ ਥਣ ਲੇਵਾ ਚੈੱਕ ਕਰੋ ਵੀ ਇਹੋ ਜਿਹਾ ਪਹਿਲਣ ਕੱਟੀਆਂ ਨੂੰ ਇਹੋ ਜਿਹਾ ਲੱਗਦਾ ਥਣ ਲੇਵਾ। ਵੀਰ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਟੌਪ ਤੋਂ ਟੌਪ ਚੀਜ਼ਾਂ ਫਾਰਮ ਤੋਂ ਮਿਲਣਗੀਆਂ। ਦੇਖੋ ਚੀਜ਼ ਦੇਖੋ, ਆਪਣਾ ਆਣ ਕੇ ਵੇਖੋ ਥਣ ਲੇਵਾ ਨੇੜੇ ਲਾ ਕੇ ਦਿਖਾ ਲਓ ਲੇਵਾ, ਥਣ ਲੇਵਾ ਦੇਖੋ ਭਾਜੀ, ਥਣ ਲੇਵੇ ਦੀ ਕੰਪੈਸਿਟੀ, ਗਾੜੀਆਂ ਦੀ ਵੀ ਥਣ ਲੇਵਾ ਵਿਖਾ ਲਓ ਵੀ ਇਹੋ ਜਿਹਾ ਥਣ ਲੱਗਦਾ ਜੇ। ਦੇਖੋ ਵੀਰੇ ਇਹਨਾਂ ਚੀਜ਼ਾਂ ਦਾ ਭਰਾ ਤੁਹਾਡਾ ਫੈਨ ਜੇ ਇਸ ਚੀਜ਼ਾਂ ਦਾ ਮਹਾਰਾਜ ਦੀ ਕਿਰਪਾ ਦੇ ਨਾਲ। ਬਾਕੀ ਵੀਰ ਜੀ ਇਹ ਝੋਟੀ ਨੀਲੀ ਰਾਵੀ ਆਪਣੇ ਕੋਲ ਪਿਓਰ ਨੀਲੀ ਰਾਵੀ, ਜਿਹੜੀ ਕਹਿਣ ਦੀ ਇੱਕ ਗੱਲ ਨਹੀਂ, ਪਿਓਰ, ਚਾਰੇ ਪੈਰ ਧੋਤੇ, ਨਿਸ਼ਾਨੀਆਂ, ਅੱਖਾਂ, ਧਾਰੀ, ਬੱਗੀ ਨਾਸ, ਯਾਨੀ ਜਿਹੜੀਆਂ ਚੀਜ਼ਾਂ ਚਾਹੀਦੀਆਂ ਜਿੰਨੀ ਚਾਹੀਦੀ ਆ ਉਹਦੇ ਚੋਂ ਵੀ 5% 10 ਵੱਧ ਹੀ ਹੋਊਗੀ। ਦੇਖੋ ਵੀਰੇ ਝੋਟੀ ਕੋ ਦੁੱਧ ਮਾਲਕ ਦੀ ਕਿਰਪਾ ਨਾਲ 18 ਕਿਲੋ ਹੁਣ ਰੈਡੀ ਜੇ ਝੋਟੀ ਕੋ, ਕਿਰਪਾ ਮਹਾਰਾਜ ਦੀ ਨਾਲ। ਵੇਖੋ ਨਿਸ਼ਾਨੀਆਂ ਨਿਸ਼ੂਨੀਆਂ ਮਗਰ ਲਾ ਕੇ ਪੁੱਤ ਵਿਖਾ ਕੈਮਰਾ। ਵੇਖੋ ਜੀ 18 ਵੱਡੀ ਵੇਖ ਲਓ, ਪਿੱਠ ਪੁੜਾ ਦਾ ਅੰਦਾਜ਼ਾ ਲਾਓ ਨੇੜੇ ਲਾ ਕੇ, ਪਿੱਠ ਪੁੜਾ ਵੱਡੀ ਵੇਖੋ ਝੋਟੀ, ਏਡੀ ਵੱਡੀ ਝੋਟੀ ਮਹਿਣਾ ਰਖਾਉਂਦੀ, ਪਿੱਠ ਪੁੜਾ ਥਣ ਲੇਵਾ ਇਹੋ ਜਿਹਾ ਨਹੀਂ ਜੇ ਲੱਗਦਾ ਵੀਰ ਜੀ, ਨਿਸ਼ਾਨੀਆਂ ਦੇ ਨਾਲ ਭਰੀ ਪਈ ਏ। ਦੇਖੋ ਵੀਰ ਜੀ ਆਹ ਵੀਰਾ ਇਹਦੇ ਕੋਲ ਭਾਜੀ 18 ਕਿਲੋ ਦੁੱਧ ਹੁਣ ਰੈਡੀ ਚੋਣ ਵਾਲਾ ਜੇ। ਦੇਖੋ, ਮਹਾਰਾਜ ਦੀ ਕਿਰਪਾ ਦੇ ਨਾਲ ਚੀਜ਼ ਟੌਪ ਦੀ, ਪਿੱਠ ਪੁੜਾ ਦੇਖੋ, ਸਿੰਗ ਸ਼ਿੰਗਾਰ, ਨਿਸ਼ਾਨੀਆਂ ਵੇਖੋ, ਲੇਵਾ ਗਾਂਹ ਧੁੰਨ ਨੂੰ ਟੱਚ ਕਰ ਰਿਹਾ ਜੀ। ਮਹਾਰਾਜ ਦੀ ਕਿਰਪਾ ਨਾਲ ਵੇਖੋ। ਇਹ ਝੋਟੀ ਵੀਰ ਜੀ ਆਪਣੇ ਕੋਲ ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ ਆ, ਕੱਲ੍ਹ ਦੀ ਸੂਈ ਆ। ਬੋਲੇ ਤੋਂ ਹੁਣ ਤੇ ਭਾਜੀ ਉਦਾਂ ਖਾਲੀ ਕਰ ਦਿੱਤੀ ਜੇ। ਆਉਣ ਵਾਲੇ ਦਿਨਾਂ 'ਚ ਵੀਡੀਓ ਵਿੱਚ ਤੁਹਾਨੂੰ ਵਿਖਾਵਾਂਗੇ 15-16 ਕਿਲੋ ਦੁੱਧ ਚਵਾ ਕੇ। ਸਿੰਗ ਸ਼ਿੰਗਾਰ ਦਾ ਅੰਦਾਜ਼ਾ ਲਾ ਲਓ, ਨਿੱਕਾ ਨਿੱਕਾ ਸਿੰਗ ਸ਼ਿੰਗਾਰ, ਕਲਿੱਪ ਲੱਗੇ ਆ। ਥਣ ਲੇਵਾ ਥੱਲਿਓਂ ਵਿਖਾਲ ਦਿਓ, ਪਰਲੇ ਪਾਸਿਓਂ ਵੀ ਵਿਖਾਲ ਦਿਓ, ਥਣ ਲੇਵਾ ਚੈੱਕ ਕਰਾ ਕੇ ਪਿੱਛਿਓਂ ਵਿਖਾ ਲਓ, ਮੈਂਹ ਦੀ ਕੁਆਲਿਟੀ ਬਿਊਟੀ ਵਿਖਾ ਲਓ। ਆਹ ਚੀਜ਼ਾਂ ਭਾਜੀ ਹੁੰਦੀਆਂ ਜੇ ਰੰਧਾਵਾ ਡੇਅਰੀ ਫਾਰਮ ਦੇ ਉੱਤੇ ਟੌਪ ਦੀਆਂ। ਇਧਰੋਂ ਆ ਨੀਲੀ ਰਾਵੀ ਦੇ ਦਰਸ਼ਨ ਕਰਾਓ, ਇਧਰੋਂ ਵੀ ਲੇਵਾ ਵੀ ਕਿੱਥੋਂ ਬੋਰਾ ਬੱਧਾ ਥੱਲੇ ਮੈਂਹ ਦਾ, ਉਹਦਾ ਅੰਦਾਜ਼ਾ ਲਵਾਓ ਯਾਰ ਝੋਟੀ ਦਾ ਵੀ, ਥਣ ਲੇਵਾ ਦਾ। ਆਹ ਗੱਲਾਂ ਚੀਜ਼ਾਂ ਹੁੰਦੀਆਂ ਭਾਜੀ ਆਪਣੇ ਫਾਰਮ ਦੇ ਉੱਤੇ ਮਹਾਰਾਜ ਦੀ ਕਿਰਪਾ ਨਾਲ। ਬਾਕੀ ਵੀਰ ਜੀ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਫੇਰ ਵੀਡੀਓ ਦੂਜਾ ਪਾਰਟ ਵਿਖਾਵਾਂਗੇ ਇੱਕ ਦੋ ਦਿਨਾਂ 'ਚ। ਚੈਨਲ ਨੂੰ ਵੱਧ ਤੋਂ ਵੱਧ ਕਰੋ ਸਬਸਕ੍ਰਾਈਬਰ ਤੇ ਝੋਟੀਆਂ ਨਿੱਕੀ ਨਿੱਕੀ ਕੀਮਤਾਂ ਤੇ ਵੱਡੀਆਂ ਝੋਟੀਆਂ 20 ਪਲੱਸ ਵਾਲੀਆਂ ਆਪਣੇ ਫਾਰਮ ਤੋਂ ਖੜੋ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।